ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹੋਏ ਆ ਬਾਈ ਹਰਦੇਵ ਸਿੰਘ ਕੂਨਾ ਕੋਲੇ, ਤੇ ਬਾਈ ਕੋਲੇ ਦੋ ਟਰੈਕਟਰ ਆ, ਇੱਕ ਏਸੀ ਤੇ ਇੱਕ ਪੰਜਾਹ ਇਕਤਾਲੀ ਸੀ ਜੌਂਡੀਅਰ। ਬਹੁਤ ਘੈਂਟ ਟਰੈਕਟਰ ਆ ਬਾਈ ਕੋਲੇ, ਤੇ ਬਾਈ ਨਾਲ ਤੁਹਾਡੀ ਕਰਾਉਂਦੇ ਆ ਗੱਲ। ਤੇ ਤਲਵੰਡੀ ਸਾਬੋ ਆ, ਹਰ ਬੁੱਧਵਾਰ ਮੇਲਾ ਲੱਗਦਾ ਤਲਵੰਡੀ ਸਾਬੋ ਟਰੈਕਟਰਾਂ ਦਾ। ਹਰ ਬੁੱਧਵਾਰ ਜਦੋਂ ਮਰਜ਼ੀ ਆ ਜਾਓ, ਜਿੰਨੇ ਮਰਜ਼ੀ ਟਰੈਕਟਰ ਲੈ ਜਾਓ। ਤੇ ਬਾਈ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ। ਹੋਰ ਬਾਈ ਜੀ, ਕੀ ਹਾਲ ਚਾਲ?
ਠੀਕ ਆ ਵਧੀਆ।
ਓਕੇ ਜਮਾ?
ਹਾਂ, ਚੜ੍ਹਦੀ ਕਲਾ।
ਚੜ੍ਹਦੀ ਕਲਾ ਜਮਾ ਹੈ? ਤੇ ਆਪਣੇ ਆ ਏਸੀ ਬਾਰੇ ਦੱਸੋ।
ਏਸੀ ਆਪਣਾ ਤੇਰਾਂ ਮਾਡਲ ਹੈ ਇਹ।
ਤੇਰਾਂ ਮਾਡਲ।
ਹਾਂ, ਹਰਿਆਣਾ ਨੰਬਰ ਹੈ।
ਹਾਂਜੀ।
ਤੇ ਪਾਵਰ ਸਟੀਅਰਿੰਗ ਓਰੀਜਨਲ ਆ, ਡਬਲ ਪੰਪ ਨਾਲ।
ਅੱਛਾ, ਪਾਵਰ ਸਟੀਅਰਿੰਗ ਓਰੀਜਨਲ, ਡਬਲ ਪੰਪ ਨਾਲ।
ਹਾਂ, ਡਬਲ ਪੰਪ ਹੈ। ਹਾਂ, ਤੇਲ ਬ੍ਰੇਕਾਂ।
ਠੀਕ ਹੈ ਜੀ। ਤੇਲ ਬ੍ਰੇਕਾਂ, ਡਬਲ ਕਲੱਚ, ਫੀਚਰੀ।
ਹਾਂ, ਡਬਲ ਕਲੱਚ ਹੈ, ਛੀ ਝਰੀ ਹੈ। ਹਾਂ, ਸਾਰਾ ਓਰੀਜਨਲ ਆ, ਕਿਤੇ ਵੀ ਪੇਂਟ ਨਹੀਂ, ਇੱਕ ਬੁਰਸ਼ ਵੀ ਲੱਗਿਆ।
ਅੱਛਾ, ਸਾਰਾ ਓਰੀਜਨਲ ਹੈ।
ਹਾਂ, ਸਾਰਾ ਓਰੀਜਨਲ ਟਰੈਕਟਰ। ਹਾਂ,
ਪੰਜਾਹ ਪੰਜ ਸੌ ਪੰਜਾਹ ਹਨਾ, ਡੀਆਈ ਏਸੀ ਹੈ, ਪੂਰਾ ਸੋਹਣਾ ਟਰੈਕਟਰ।
ਪੰਜ ਸੌ ਪੰਜਾਹ। ਹਾਂ, ਡੀਆਈ। ਹਾਂ ਹਾਂ,
ਤੇ ਇੰਜਨ ਉਂਜਨ ਦਾ ਕਿਵੇਂ ਹੈ?
ਇੰਜਨ ਸਹੀ ਆ, ਜਮਾ ਇੰਜਨ ਗੇਅਰ ਦਾ ਓਕੇ ਆ, ਬਾਜ ਬੂਜ ਭੋਰਾ ਨਹੀਂ ਗੇਅਰ ਦੀ।
ਇੰਜਨ ਗੇਅਰ ਦਾ ਓਕੇ ਹੈ? ਠੀਕ ਆ। ਤੇ ਟਾਇਰ ਕਿੰਨੇ ਕੁ ਹੋਣਗੇ?
ਟਾਇਰ ਮਗਰਲੇ ਤਾਂ ਹੈਗੇ ਪੰਤਾਲੀ ਕੁ ਪੈਸੇ, ਆ ਤਾਂ ਤੀਹ ਪੈਂਤੀ ਕੁ ਪੈਸੇ ਆ।
ਹਾਂ ਹਾਂ, ਤੋਤਾ ਤਾਤਾ ਵੀ ਹੈ ਨਹੀਂ ਹਨਾ?
ਮੁਰ ਆ ਮੀਂਹ ਜਿਹਾ ਪਿਆ ਸੀ ਨਾ, ਗਾਰੇ ਜਿਹੇ ਤੇ ਬਿੱਦੀ ਟੱਪ ਕੇ ਆਇਆ।
ਹਾਂ, ਗਾਰੇ ਵੀ ਦੀ ਟੱਪ ਗਿਆ ਹਨਾ।
ਹੂੰ, ਰਿੰਬ ਰੁੰਬ ਬੜੇ ਸੋਹਣੇ ਆ।
ਤੇ ਆ ਹਾਂ, ਪੂਰਾ ਆਏ ਨਹੀਂ ਹੈਗੇ ਗਲੇ ਗੁਲੇ ਹਨਾ, ਪੂਰੇ ਸੋਹਣੇ ਰੰਬਾ ਰੰਮਾ ਦਾ ਪੂਰਾ ਸੋਹਣਾ ਟਰੈਕਟਰ ਹੈ ਭਰਾ ਮੇਰੇ।
ਹਾਂ, ਭੋਰਾ ਵੀ ਕਿਤੇ ਬਿੰਦੀ ਵੀ ਨਹੀਂ ਆਈ ਯਾਰ। ਹਾਂ, ਵੱਡੀਆਂ ਹੱਬਾਂ ਵਾਲਾ ਦੇਖ।
ਅੱਛਾ, ਵੱਡੀਆਂ ਹੱਬਾਂ ਵਾਲਾ ਇਹ।
ਹਾਂ ਹਾਂ
ਹਾਂ, ਵੱਡੇ ਨਾਟ ਨਾਲ ਪੂਰਾ ਜ਼ਬਰਦਸਤ।
ਹਾਂ, ਪਿੱਛੋਂ ਪਿੱਛੋਂ ਐ ਪੂਰਾ ਸੋਹਣਾ ਟਰੈਕਟਰ ਹੈ।
ਹਾਂ, ਤੇ ਛਤਰੀ?
ਆ ਮਗਰਾੜਾ ਮਰੂੜਾ ਦੇ ਛਤਰੀ ਹੈ ਨਹੀਂ ਇਹਦੀ, ਲਾ ਦਿਆਂਗੇ, ਲਾਈ ਨਹੀਂ ਗਈ।
ਅੱਛਾ, ਛਤਰੀ ਦੇਵਾਂਗੇ ਮਨ ਨਾਲ।
ਹੂੰ, ਦੇ ਦਾਂਗੇ।
ਠੀਕ ਆ। ਮਗਰਾੜਾ ਮਰੂੜਾ ਦੇਖੋ ਭਰਾ ਮੇਰੇ, ਪੂਰਾ ਸਾਫ ਟਰੈਕਟਰ ਪਿਆ।
ਹਾਂ, ਪੂਰਾ ਸੋਹਣਾ। ਉਹ ਕਵਰ ਵੀ ਨਾਲ ਦੇ ਸੀਟ ਦੇ ਇਹਦੇ।
ਅੱਛਾ, ਕਵਰ ਵੀ ਨਾਲ ਦੇ ਆ, ਪੂਰਾ ਬੰਦੇ ਨੇ ਸਮਾਈ ਚ ਰੱਖਿਆ ਹੋਇਆ ਯਾਰ ਹਨਾ।
ਹਾਂ ਹਾਂ ਹਾਂ, ਸਟਿੱਕਰ ਸਟੁੱਕਰ ਐ ਪੂਰੇ ਐ ਪਿਆ।
ਹਾਂ, ਚੱਕਰ ਚੁੱਕਰ ਲੱਗਿਆ, ਪੂਰਾ ਘੈਂਟ ਟਰੈਕਟਰ ਆ ਯਾਰ।
ਹੂੰ, ਪੰਜਾਹ ਐਚ ਪੀ ਆ ਇਹ।
ਪੰਜਾਹ ਐਚ ਪੀ। ਇਹ ਹਰਿਆਣਾ ਨੰਬਰ ਹੈ?
ਹੂੰ, ਹਰਿਆਣਾ ਜੀ।
ਹਰਿਆਣਾ ਨੰਬਰ ਹੈ ਭਰਾ ਮੇਰੇ। ਜੇ ਕਿਸੇ ਭਰਾ ਨੇ ਲੈਣਾ ਹੋਵੇ ਤਾਂ ਬਾਈ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ।
ਹੂੰ,
ਤੇ ਇਹਦੇ ਕਿਹੜਾ ਮਾਡਲ? ਤੇਰਾਂ, ਦੋ ਹਜ਼ਾਰ ਤੇਰਾਂ ਮਾਡਲ, ਦੋ ਲੱਖ ਦਸ ਹਜ਼ਾਰ ਲਿਖਿਆ, ਦੋ ਲੱਖ ਤੇ ਦਸ ਹਜ਼ਾਰ ਡਿਮਾਂਡ ਹੈ।
ਤੇਰਾਂ ਜੀ। ਹਾਂ,
ਕਿੰਨੇ ਦਾ ਛੱਡ ਦਾਂਗੇ ਭਾਈ?
ਇੱਕ ਨੱਬੇ ਦੇ ਦਾਂਗੇ।
ਇੱਕ ਨੱਬੇ ਦਾ।
ਹਾਂ,
ਤੇ ਆਪਣੀ ਕੋਈ ਵੀਡੀਓ ਦੇਖ ਕੇ ਆਉਂਦਾ ਕੋਈ ਮਾਨਤਾਨ?
ਬਸ ਸਹੀ ਜੀ ਦੱਸਿਆ ਆਪਾਂ, ਕੋਈ ਹਜ਼ਾਰ ਖੰਡ ਕਰ ਦਾਂਗੇ।
ਹਾਂ, ਕੋਈ ਗੱਲ ਨਹੀਂ ਯਾਰ, ਪੰਜ ਹਜ਼ਾਰ ਹੋਰ ਛੱਡ ਦੀ ਯਾਰ।
ਕੋਈ ਨਹੀਂ, ਠੀਕ ਹੈ।
ਠੀਕ ਹੈ, ਲੈ ਬਾਈ ਕਹਿੰਦਾ ਪੰਜ ਹਜ਼ਾਰ ਹੋਰ ਛੱਡ ਦਾਂਗੇ। ਇਹ ਦੁਬਾਰਾ ਆ ਗਿਆ ਜੌਂਡੀਅਰ।
ਹਾਂ,
ਇਹ ਹਰਿਆਣਾ ਨੰਬਰ ਹੈ?
ਇਹ ਵੀ ਹਰਿਆਣਾ ਨੰਬਰ ਆ ਜੀ, ਇਹ ਦਸ ਮਾਡਲ ਹੈ।
ਹਰਿਆਣਾ।
ਹਾਂ, ਦੋ ਇਹ ਵੀ ਇੰਜਨ ਗੇਅਰ ਦਾ ਓਕੇ ਆ।
ਇਹ ਇੰਜਨ ਗੇਅਰ ਦਾ, ਮੂਹਰਲੇ ਟਾਇਰ ਐਮ ਆਰ ਐਫ ਦੇ ਨਾ।
ਹਾਂ, ਮੂਹਰਲੇ ਐਮ ਆਰ ਐਫ ਦੇ ਬਾਰਾਂ ਆਨੇ ਪਏ ਆ, ਮਗਰਲੇ ਪੰਤਾਲੀ ਕੁ ਪੈਸੇ ਆ।
ਹਾਂ ਹਾਂ
ਤੇ ਇਹ ਵੀ ਟਰੈਕਟਰ ਸਾਫ ਸੋਹਣਾਗਾ।
ਹਾਂ, ਇੰਜਨ ਗੇਅਰ ਦਾ ਠੀਕ ਹੈ ਇਹ?
ਹਾਂ ਹਾਂ, ਇੰਜਨ ਗੇਅਰ ਦਾ ਸਹੀ ਆ, ਪਾਵਰ ਸਟੀਅਰਿੰਗ ਆ ਇਹ।
ਪਾਵਰ ਸਟੀਅਰਿੰਗ ਹੈ ਇਹ?
ਹਾਂ, ਵੱਡਾ ਗੇਅਰ ਆ ਤੇ ਕਲੱਚ ਸਿੰਗਲ ਆ।
ਅੱਛਾ ਅੱਛਾ, ਸਾਈਡ ਗੇਅਰ ਹੈ ਨਾ ਜੌਂਡੀਅਰ।
ਹਾਂ ਹਾਂ, ਸਾਈਡ ਗੇਅਰ। ਹਾਂ,
ਇਹ ਵੱਜਦਾ ਪੰਜਾਹ ਇਕਤਾਲੀ ਸੀ, ਪੂਰਾ ਘੈਂਟ ਟਰੈਕਟਰ ਹੈ ਵੀ।
ਪੰਜਾਹ ਇਕਤਾਲੀ ਸੀ।
ਜੇ ਕਿਸੇ ਨੇ ਲੋਡਰ ਲਾਡਰ ਚਲਾਉਣਾ ਹੋਵੇ ਵਧੀਆ ਵਧੀਆ ਯਾਰ।
ਹਾਂ ਹਾਂ, ਪਾਵਰ ਸਟੀਅਰਿੰਗ ਓਰੀਜਨਲ ਆ, ਡਬਲ ਪੰਪ ਨਾਲ।
ਪਾਵਰ ਸਟੀਅਰਿੰਗ ਇਹ ਓਰੀਜਨਲ ਆਉਂਦੀ ਸੀ ਪਾਵਰ ਸਟੀਅਰਿੰਗ?
ਹਾਂ ਹਾਂ, ਓਰੀਜਨਲ ਪਾਵਰ ਸਟੀਅਰਿੰਗ ਆ।
ਅੱਛਾ ਯਾਰ।
ਹਾਂ।
ਓਰੀਜਨਲ ਆ ਭਰਾ ਮੇਰੇ ਪਾਵਰ ਸਟੀਅਰਿੰਗ, ਤੇਰਾਂ ਮਾਡਲ ਆ ਹਨਾ?
ਇਹ ਦਸ ਆ ਜੀ।
ਦਸ।
ਉਹ ਤੇਰਾਂ। ਹਾਂ, ਪਿੱਛੋਂ ਪਿੱਛੋਂ ਵਧੀਆ ਸਾਫ਼ ਪਿਆ, ਡੰਡਾ ਡੁੰਡਾ ਨਾਲ ਦਾ, ਹੁੱਕ ਹੱਕ।
ਦਸ ਮਾਡਲ ਆ। ਤੇ ਪਿੱਛੋਂ ਸਾਫ਼ ਪਿਆ ਟਰੈਕਟਰ। ਹਾਂ ਹਾਂ, ਜੇ ਕਿਸੇ ਨੇ ਯਾਰ ਦਸ ਪੰਦਰਾਂ ਕਿੱਲਿਆਂ ਦੀ ਬਾਈ ਕਰਨੀ ਆ, ਮਰਦਾ ਹੀ ਨਹੀਂ ਹਨਾ।
ਹਾਂ ਹਾਂ,
ਪੂਰਾ ਘੈਂਟ ਟਰੈਕਟਰ ਆ ਸਾਰਾ, ਮੰਨ ਕੇ ਚੱਲ ਓਰੀਜਨਲ ਚੀਜ਼ ਆ ਯਾਰ ਇਹ ਹਨਾ।
ਓਰੀਜਨਲ ਹਾਂ, ਬ- ਬੱਜਾ ਬੁੱਜਾ ਨਹੀਂ। ਹਾਂ।
ਹਾਂ, ਫੱਟੀਆਂ ਫੁੱਟੀਆਂ ਜਮਾ ਪੂਰਾ ਘੈਂਟ ਟਰੈਕਟਰ ਆ ਯਾਰ।
ਹੂੰ।
ਜੇ ਕਿਸੇ ਭਰਾ ਨੇ ਲੈਣਾ ਹੋਵੇ ਤੇ ਬਾਈ ਤੋਂ ਆਪਾਂ ਰੇਟ ਪੁੱਛਦੇ ਆ ਇਹਦਾ ਕੀ ਡਿਮਾਂਡ ਮੂਡ ਆ। ਡਿਮਾਂਡ ਇੱਕ ਲੱਖ ਤੇ ਨੱਬੇ ਹਜ਼ਾਰ ਹੈ ਨਾ?
ਹਾਂ, ਇੱਕ ਪਚੱਤਰ ਦਾ ਦੇ ਦਾਂਗੇ, ਬਸ ਦੇਣਾ ਹੀ ਆ।
ਕਿੰਨੇ ਦਾ ਦੇਵਾਂਗੇ ਆਪਾਂ? ਇੱਕ ਪਚੱਤਰ ਦਾ ਬਸ ਦੇਣਾ ਹੀ ਹੈ।
ਹਾਂ ਹਾਂ,
ਲਓ ਜੀ, ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਮਿਲੂਗਾ।
ਡੰਡਾ ਹੈਗਾ, ਫੱਟੀ ਹੈ ਨਹੀਂ ਗੱਲੀ, ਬਾਕੀ ਸਾਰਾ ਨਾਲ ਆ ਜਗ੍ਹਾ
ਠੀਕ ਆ। ਤੇ ਕਾਗਜ਼ ਪੱਤਰ ਹੈਗੇ ਆ ਹਨਾ?
ਜਮਾ ਓਕੇ। ਹਾਂ ਹਾਂ
ਤੇ ਇਹ ਐਫਟੀ ਡੇਟ ਤੇ ਚੱਲਣਗੇ ਤਾਂ ਇਹ ਵੀ ਤੇ ਆ ਵੀ
ਹਾਂ, ਐਫੀਡੇਵਿਟ ਤੇ। ਹਾਂ, ਉਹਦੀ ਪਾਸਿੰਗ ਪਈ ਆ ਏਸੀ ਦੀ, ਹਾਂ, ਅਠਾਈ ਤੱਕ।
ਪਈ ਹਾਲੇ। ਠੀਕ ਆ, ਉਹਦੀ ਪਾਸਿੰਗ ਪਈ ਆ ਬਾਈ ਕਹਿੰਦਾ, ਤੇ ਆਹ ਐਫਟੀ ਡੇਟ ਤੇ ਚੱਲੂਗਾ ਹਨਾ।
ਹਾਂ ਹਾਂ, ਇਹ ਐਫੀਡੇਵਿਟ ਤੇ ਚੱਲੂਗਾ। ਹਾਂ, ਚਿੱਪ ਵਾਲੀ ਕਾਪੀ ਆ।
ਤੇ ਆਪਣਾ ਨੰਬਰ ਬੋਲ।
ਚੁਰਾਨਵੇਂ ਇੱਕ ਸੌ ਪਚੱਤਰ, ਹਾਂ, ਅਠੱਤਰ ਅੱਠ ਸੌ ਛੱਬੀ।
ਚੁਰਾਨਵੇਂ ਇੱਕ ਸੌ ਪਚੱਤਰ ਅਠੱਤਰ ਅੱਠ ਸੌ ਛੱਬੀ।
ਹਾਂ, ਪੱਕਾ ਪਿੰਡ ਆਪਣਾ ਬਠਿੰਡੇ ਜ਼ਿਲ੍ਹੇ ਚ।
ਪੱਕਾ ਪਿੰਡਾ ਬਾਈ ਦਾ, ਤੇ ਜਦੋਂ ਮਰਜ਼ੀ ਬਾਈ ਨੂੰ ਫੋਨ ਲਾ ਲਿਓ।
ਹੂੰ ਹੂੰ ਹਾਂ, ਬੁੱਧਵਾਰ ਨੂੰ ਇੱਥੇ ਨਹੀਂ।
ਤੇ ਬੁੱਧਵਾਰ ਨੂੰ ਤਾਂ ਇੱਥੇ ਹੁੰਦੇ ਆਪਾਂ ਹਨਾ।
ਹਾਂਜੀ।
ਬੁੱਧਵਾਰ ਨੂੰ ਭਰਾ ਮੇਰੇ ਤਲਵੰਡੀ ਸਾਬੋ ਹੀ ਮਿਲਣਗੇ ਬਾਈ।
ਹੂੰ
ਜੇ ਕਿਸੇ ਨੇ ਘਰੋਂ ਟਰੈਕਟਰ ਲਿਜਾਣਾ ਤਾਂ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤੇ ਬਾਈ ਨੂੰ ਫੋਨ ਲਾ ਲਿਓ।
ਹੂੰ
ਤੇ ਵਧੀਆ ਟਰੈਕਟਰ ਨਾ ਜੇ ਕਿਸੇ ਭਰਾ ਨੇ ਲੈਣੇ ਆ ਘੱਟ ਜੇ ਮੁੱਲ ਵਾਲੇ।
ਹੂੰ ਹੂੰ।
ਤੇ ਓਕੇ ਭਰਾ, ਵੀਡੀਓ ਚੰਗੀ ਲੱਗੀ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।